ਸਾਧ ਸੰਗਤ ਜੀ, ਅਠਾਰ੍ਹਵੀਂ ਸਦੀ ਦਾ ਉਹ ਸਮਾਂ ਸੀ। ਅੱਜ ਤਾਂ ਸਾਡੇ ਕੋਲ ਕੋਠੀਆਂ ਨੇ, ਜ਼ਮੀਨਾਂ ਨੇ, ਜਾਇਦਾਦਾਂ ਨੇ, ਕਾਰੋਬਾਰ ਹੈ, ਸਭ ਕੁਝ ਹੈ। ਅਠਾਰ੍ਹਵੀਂ ਸਦੀ ਦੇ ਵਿੱਚ ਪੰਥ ਦੇ ਉੱਤੇ ਉਹ ਸਮਾਂ ਸੀ, ਨਾ ਘਰ ਸੀ, ਨਾ ਘਾਟ ਸੀ, ਨਾ ਕੋਠੀਆਂ ਸੀ, ਨਾ ਘੋੜੇ ਸੀ, ਕੁਝ ਵੀ ਨਹੀਂ ਸੀ। ਜੰਗਲਾਂ ਬੇਲਿਆਂ ਦੇ ਵਿੱਚ, ਖੱਡਾਂ ਦੇ ਵਿੱਚ, ਝੱਲਾਂ ਦੇ ਵਿੱਚ ਖਾਲਸਾ ਸ਼ਰਨ ਲੈਂਦਾ ਸੀ। ਖਾਣ ਨੂੰ ਛੋਲਿਆਂ ਦੀ ਮੁੱਠ ਮਿਲਦੀ ਸੀ। ਪਰ ਫਿਰ ਵੀ ਜਦੋਂ ਕੋਈ ਉਹਨਾਂ ਨੂੰ ਪੁੱਛਦਾ ਸੀ, ਖਾਲਸਾ ਜੀ ਕਿਵੇਂ ਹੋ, ਤੇ ਅੱਗੋਂ ਕਹਿੰਦੇ ਸੀ ਚੜ੍ਹਦੀ ਕਲਾ। ਉਹ ਚੜ੍ਹਦੀ ਕਲਾ ਕਿਉਂ ਕਹਿੰਦੇ ਸੀ? ਨਾ ਉਹਨਾਂ ਕੋਲੇ ਚੰਗੇ ਘੋੜੇ ਹੁੰਦੇ ਸੀ, ਨਾ ਉਹਨਾਂ ਕੋਲੇ ਘਰ ਸੀ, ਨਾ ਘਾਟ ਸੀ, ਨਾ ਜ਼ਮੀਨਾਂ ਸੀ, ਨਾ ਜਾਇਦਾਦਾਂ ਸੀ, ਨਾ ਖਾਣ ਨੂੰ ਕੁਛ ਹੁੰਦਾ ਸੀ, ਫਿਰ ਵੀ ਉਹ ਕਹਿੰਦੇ ਸੀ ਚੜ੍ਹਦੀ ਕਲਾ। ਤੇ ਅੱਜ ਆ ਜੰਗ ਦੇ ਬੱਦਲ ਛਾਏ ਨੇ, ਇਹਦਾ ਕਾਰਨ ਕੀ ਹੈ? ਆ ਜਿਹੜਾ ਲੀਡਰਾਂ ਨੇ ਇੱਕ ਧਰਮ ਦੇ ਲੋਕਾਂ ਦੇ ਖਿਲਾਫ ਮਨਾਂ ਦੇ ਵਿੱਚ ਦੂਜੇ ਧਰਮ ਦੇ ਲੋਕਾਂ ਪ੍ਰਤੀ ਜਿਹੜੀ ਨਫ਼ਰਤ ਭਰੀ ਹੈ ਨਾ, ਇਹ ਉਹਦਾ ਨਤੀਜਾ ਹੈ। ਕਦੇ ਵੀ ਇੱਕ ਧਰਮ ਨੂੰ ਮੰਨਣ ਵਾਲੇ ਲੋਕਾਂ ਦੇ ਮਨਾਂ ਦੇ ਵਿੱਚ ਦੂਜੇ ਧਰਮ ਨੂੰ ਮੰਨਣ ਵਾਲੇ ਲੋਕਾਂ ਦੇ ਪ੍ਰਤੀ ਨਫ਼ਰਤ ਨਹੀਂ ਭਰਨੀ ਚਾਹੀਦੀ। ਇਹਦਾ ਨਤੀਜਾ ਉਹਦਾ ਸਿੱਟਾ ਹੈ। ਜਦੋਂ ਇੱਕ ਧਰਮ ਨੂੰ ਮੰਨਣ ਵਾਲੇ ਲੋਕਾਂ ਦੇ ਵਿੱਚ ਦੂਜੇ ਮੰਨਣ ਧਰਮ ਦੇ ਮੰਨਣ ਵਾਲੇ ਲੋਕਾਂ ਪ੍ਰਤੀ ਨਫ਼ਰਤ ਆ ਜਾਂਦੀ ਹੈ ਨਾ, ਫਿਰ ਮਾਸੂਮਾਂ ਦਾ ਕਤਲ ਹੁੰਦਾ ਹੈ, ਬੇਗੁਨਾਹਾਂ ਦੇ ਕਤਲ ਹੁੰਦੇ ਆ, ਮਜ਼ਲੂਮਾਂ ਦੇ ਉੱਤੇ ਜ਼ੁਲਮ ਹੁੰਦੇ ਆ, ਧੱਕੇ ਹੁੰਦੇ ਆ। ਆ ਜੰਗ ਦੇ ਬੱਦਲ ਛਾਏ ਹੈ, ਦੁਨੀਆ ਜਿਹੜੀ ਹੈ ਉਹ ਤਰਾਹ ਤਰਾਹ ਕਰਦੀ ਪਈ ਹੈ, ਡਰੀ ਪਈ ਹੈ। ਪਰ ਉਸ ਵੇਲੇ ਜਦੋਂ ਸਿੰਘਾਂ ਨੂੰ ਪੁੱਛਿਆ ਜਾਂਦਾ ਸੀ ਖਾਲਸਾ ਜੀ ਕਿਵੇਂ ਹੋ, ਤੇ ਕਹਿੰਦੇ ਸੀ ਚੜ੍ਹਦੀ ਕਲਾ ਹੈ। ਉਹ ਚੜ੍ਹਦੀ ਕਲਾ ਇਸ ਕਰਕੇ ਕਹਿੰਦੇ ਸੀ ਕਿਉਂਕਿ ਗੁਰੂ ਉਹਨਾਂ ਦੇ ਨਾਲ ਹੁੰਦਾ ਸੀ। ਭਾਵੇਂ ਕੁਛ ਨਹੀਂ ਸੀ ਪਰ ਗੁਰੂ ਨਾਲ ਸੀ। ਅੱਜ ਸਾਡੇ ਕੋਲੇ ਕੋਠੀਆਂ ਵੀ ਹੈ, ਜ਼ਮੀਨਾਂ ਵੀ ਹੈ, ਜਾਇਦਾਦਾਂ ਵੀ ਹੈ, ਤੇ ਸਾਡੇ ਨਾਲ ਕੀ ਹੈ? ਸਾਡੇ ਨਾਲ ਨਸ਼ੇ ਪੱਤੇ ਆ ਗਏ, ਸਾਡੇ ਨਾਲ ਈਰਖਾ ਆ ਗਈ, ਸਾਡੇ ਨਾਲ ਚੌਧਰਾਂ ਆ ਗਈਆਂ, ਸਾਡੇ ਨਾਲ ਹੋਰ ਬਹੁਤ ਬੁਰੀਆਂ ਬਿਮਾਰੀਆਂ ਆ ਗਈਆਂ, ਪਰ ਗੁਰੂ ਦੂਰ ਹੋ ਗਿਆ ਸਾਡੇ ਤੋਂ। ਇਸ ਕਰਕੇ ਚੜ੍ਹਦੀ ਕਲਾ ਨਹੀਂ ਰਹੀ, ਢਹਿੰਦੀ ਕਲਾ ਆ ਗਈ। ਖਾਲਸਾ ਜੀ, ਅੱਜ ਵੀ ਜੇ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਤੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਸਿੰਘਾਂ ਵਾਂਗ ਗੁਰੂ ਨੂੰ ਆਪਣੇ ਅੰਗ ਸੰਗ ਰੱਖਣਾ ਚਾਹੀਦਾ। ਤੇ ਗੁਰੂ ਅੰਗ ਸੰਗ ਪਤਾ ਕਦੋਂ ਹੁੰਦਾ ਹੈ? ਗੁਰੂ ਅੰਗ ਸੰਗ ਉਦੋਂ ਹੁੰਦਾ ਹੈ ਜਦੋਂ ਅਸੀਂ ਬਾਣੇ ਦੇ ਧਾਰਨੀ ਬਣ ਕੇ ਬਾਣੀ ਨਾਲ ਚਿੱਤ ਜੋੜ ਲੈ।
ਗੱਜ ਗੱਜ ਕਰ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਇੱਕ ਗੱਲ ਸੁਣ ਲਓ, ਜਦੋਂ ਬਾਣਾ ਤਿਆਗਤਾ, ਬਾਣੀ ਤਿਆਗਤੀ, ਫਿਰ ਗੁਰੂ ਤੁਹਾਡੇ ਕੋਲ ਨਹੀਂ ਹੈ, ਤੇ ਜੇ ਗੁਰੂ ਤੁਹਾਡੇ ਕੋਲ ਨਹੀਂ ਹੈ ਤੇ ਫਿਰ ਕਦੇ ਚੜ੍ਹਦੀ ਕਲਾ ਨਹੀਂ ਹੋ ਸਕਦੀ ਸਾਧ ਸੰਗਤ ਜੀ। ਇਸ ਕਰਕੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦਾ ਇਤਿਹਾਸ ਜਿਹੜਾ ਬਹੁਤ ਸ਼ਾਨਾ ਮੱਤਾ ਹੈ। ਸ਼੍ਰੀ ਨਨਕਾਣਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਬਹੁਤ ਵੱਡੀ ਛਾਉਣੀ ਅੱਜ ਵੀ ਹੈ। ਆ ਮੈਂ ਤੇ ਬਾਬਾ ਜੀ ਮਾਨਯੋਗ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ, ਅਸੀਂ ਨਨਕਾਣਾ ਸਾਹਿਬ ਗਏ ਸੀ ਤੇ ਉੱਥੇ ਸਪੈਸ਼ਲ ਤੌਰ ਤੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਛਾਉਣੀ ਦੇ ਵਿੱਚ ਗਏ। ਕਿਸੇ ਵੇਲੇ ਪੰਜ ਸੌ ਏਕੜ ਜ਼ਮੀਨ ਸੀ ਉਸ ਛਾਉਣੀ ਦੇ ਨਾਂ, ਉਹ ਛਾਉਣੀ ਦੇ ਵਿੱਚ ਗਏ, ਮਾਨਯੋਗ ਸਿੰਘ ਸਾਹਿਬ ਜੀ ਨੇ ਉੱਤੇ ਫਿਰ ਨਿਸ਼ਾਨ ਸਾਹਿਬ ਚੜਾਇਆ। ਉਹ ਜਿਹੜਾ ਉੱਥੇ ਕੇਅਰ ਟੇਕਰ ਲੱਗਿਆ ਸੀ ਔਕਾਫ ਬੋਰਡ ਦਾ, ਤੇ ਉਹਨੂੰ ਵੀ ਜਿਹੜਾ ਮਾਣ ਤਾਣ ਸਨਮਾਨ ਦਿੱਤਾ ਵੀ ਭਾਈ ਸਾਡੀ ਗੈਰ ਹਾਜ਼ਰੀ 'ਚ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਛਾਉਣੀ ਨੂੰ ਤੂੰ ਸੰਭਾਲ ਰਿਹਾ, ਤੇਰਾ ਧੰਨਵਾਦ। ਉਹਦਾ ਧੰਨਵਾਦ ਵੀ ਕਰਕੇ ਆਏ।
ਸਤਿ ਸ੍ਰੀ ਅਕਾਲ।
ਨਨਕਾਣਾ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਬਿਲਕੁਲ ਸਾਹਮਣੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਛਾਉਣੀ ਜਿਹੜੀ ਹੈ ਉਹ ਅੱਜ ਵੀ ਮੌਜੂਦ ਹੈ। ਉਹਦੇ ਉੱਤੇ ਲਿਖਿਆ ਬੋਰਡ ਲੱਗਿਆ ਹੋਇਆ ਸ਼੍ਰੋਮਣੀ, ਕੁਝ ਬੋਰਡ ਬਾਬਾ ਜੀ ਵੀ ਲਵਾ ਕੇ ਆਏ ਸੀ। ਸੋ
ਸਤਿ ਸ੍ਰੀ ਅਕਾਲ।
ਸੋ ਜਿਹੜੇ ਮੁਖੀ ਹੁੰਦੇ ਨੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ, ਉਹਨਾਂ ਦੀ ਇਹ ਜ਼ਿੰਮੇਵਾਰੀ ਵੀ ਹੁੰਦੀ ਹੈ, ਫਰਜ਼ ਵੀ ਹੁੰਦਾ ਕਿ ਜਿੱਥੇ ਜਿੱਥੇ ਖਾਲਸੇ ਦੀਆਂ ਛਾਉਣੀਆਂ ਨੇ ਉਹਨਾਂ ਦੀ ਸੰਭਾਲ ਕੀਤੀ ਜਾਏ, ਉੱਥੇ ਸਿੰਘ ਜਿਹੜੇ ਆ ਵਾਧੂ ਗਿਣਤੀ 'ਚ ਰਹਿਣ, ਉੱਥੇ ਜਿਹੜਾ ਹੈ ਉਹ ਖਾਲਸੇ ਦੇ ਬੋਲ ਬਾਲੇ ਹੋਣ, ਗੁਰੂ ਕੇ ਲੰਗਰ ਚੱਲਣ ਤੇ ਸਿੱਖ ਸੰਗਤਾਂ ਜਿਹੜੀਆਂ ਉੱਥੇ ਆਉਣ ਤੇ ਆ ਕੇ ਜਿਹੜਾ ਹੈ ਉਹ ਆਪਣੇ ਆਪ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਸਮਝਣ। ਇਹ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਸਾਧ ਸੰਗਤ ਜੀ ਬਹੁਤ ਵੱਡੀ ਦੇਣ ਹੈ, ਇਹਨੂੰ ਕਿਸੇ ਕੀਮਤ ਦੇ ਉੱਤੇ ਭੁਲਾਇਆ ਨਹੀਂ ਜਾ ਸਕਦਾ। ਦਸ ਜਥੇਦਾਰ ਸਾਹਿਬ ਦਿੱਤੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਨੇ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਕੇਵਲ ਦਸ ਜਥੇਦਾਰ ਨਹੀਂ ਦਿੱਤੇ, ਬਲਕਿ ਉਹ ਜਿਹੜੇ ਦਸ ਜਥੇਦਾਰ ਦਿੱਤੇ ਨੇ ਉਹ ਬਹੁਤ ਵੱਡੇ ਜਿਹੜੇ ਨੇ ਕੌਮ ਦੇ ਇਤਿਹਾਸ ਦੇ ਵਿੱਚ ਹੀਰੇ ਮੰਨੇ ਗਏ ਨੇ, ਪੰਥ ਦੇ ਵੱਡੇ ਹੀਰੇ ਮੰਨੇ ਗਏ ਨੇ। ਔਰ ਉਹ ਹੀਰੇ ਉਸ ਸਮੇਂ ਦੇ ਜਿਨ੍ਹਾਂ ਦੀ ਚਮਕ ਜਿਹੜੀ ਹੈ ਇਤਿਹਾਸ ਦੇ ਪੰਨਿਆਂ ਦੇ ਉੱਤੇ ਅੱਜ ਵੀ ਬਰਕਰਾਰ ਹੈ। ਇੱਕ ਇੱਕ ਹੀਰੇ ਦੇ ਇਤਿਹਾਸ ਦਾ ਪੰਨਾ ਖੋਲ ਲਓ, ਤੁਹਾਨੂੰ ਲਿਸ਼ਕਾਂ ਮਾਰਦਾ ਦਿਸੂਗਾ।